ਚੋਰੀ ਦੀ ਵਾਰਦਾਤ ਨੂੰ ਇਹਨਾਂ ਚੋਰਾਂ ਦੇ ਵੱਲੋਂ ਇੰਜਾਮ ਦਿੱਤਾ ਗਿਆ ਤਾਂ ਤਸਵੀਰ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ ਕਿਸ ਤਰੀਕੇ ਦੇ ਨਾਲ ਲੋਕ ਸਿਸਟਮ ਲਗਾਇਆ ਹੋਇਆ ਲੇਕਿਨ ਇਸ ਦੇ باوجود ਵੀ ਜਿਹੜੇ ਆ ਚੋਰਾਂ ਦੇ ਹੌਸਲੇ ਜਿਹੜੇ ਇਸ ਕਦਰ ਬਲੰਦ ਨੇ ਔਰ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਨੇ ਇਸ ਕਪੜੇ ਦੀ ਦੁਕਾਨ ਨੂੰ ਜਿਹੜਾ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੋ ਇਸ ਦੁਕਾਨ ਦੇ ਅੰਦਰ ਜੇਕਰ ਗੱਲ ਕਰੀਏ ਤਾਂ ਪ੍ਰੀਮੀਅਮ ਜਿਹੜੇ ਕੱਪੜੇ ਨੇ ਔਰ ਇਸ ਨਵੇਂ ਕੱਪੜੇ ਜਿਹੜੇ ਆ ਬ੍ਰਾਂਡ ਜਿਹੜਾ ਕੱਪੜੇ ਆ ਉਹ ਵੇਚੇ ਜਾਂਦੇ ਨੇ ਉਸੇ ਡੇਟਾ ਤੇ ਔਰ ਇਸੇ ਵੀ ਡੇਟਾ ਤੇ ਤਾਂ ਤੁਸੀਂ ਪਹਿਲਾਂ ਮੈਂ ਦਿਖਾ ਦਿੰਦਾ ਤੁਸੀਂ ਦੇਖ ਸਕਦੇ ਹੋ ਇਸ ਦੁਕਾਨ ਦੇ ਅੰਦਰ ਜਿਹੜੇ ਆ ਇਹ ਜਿਹੜਾ ਰੈਕ ਹੈਗਾ ਇਹ ਰੈਕ ਜਿਹੜਾ ਪੂਰਾ ਭਰਿਆ ਹੋਇਆ ਸੀ ਇੱਥੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਵਾ ਜਿਵੇਂ ਕਿ ਤੁਸੀਂ ਨਾਲ-ਨਾਲ ਜਿਹੜੀ ਸੀਸੀਟੀਵੀ ਦੇਖ ਸਕਦੇ ਹੋ ਤੋਂ ਜਿਹੜੇ ਚੋਰ ਆਉਂਦੇ ਨੇ ਫਲੈਰੋ ਗੱਡੀ ਕਿਸ ਤਰ੍ਹਾਂ ਦੇ ਮੋਰੇ ਲਗਾਉਂਦੇ ਨੇ ਜਿਸ ਤੋਂ ਬਾਅਦ ਦੁਕਾਨ ਦਾ ਸ਼ਟਰ ਤੋੜਿਆ ਜਾਂਦਾ ਸ਼ਟਰ ਤੋੜਨ ਤੋਂ ਬਾਅਦ ਫਿਰ ਅੱਗੇ ਸ਼ੀਸ਼ੇ ਦਾ ਗੇਟ ਆਂਦਾ ਮੈਂ ਤੁਹਾਨੂੰ ਦਿਖਾ ਦਿੰਦਾ ਇਹ ਸ਼ੀਸ਼ੇ ਦਾ ਗੇਟ ਆ ਜਿਹੜਾ ਲੋਕ ਲੱਗਿਆ ਹੋਇਆ ਇਸ ਲੋਕ ਨੂੰ ਵੀ ਭੰਨਿਆ ਜਾਂਦਾ ਆ ਭੰਨਿਆ ਹੋਇਆ ਲੋਕ ਮੈਂ ਤੁਹਾਨੂੰ ਦਿਖਾ ਦਿੰਦਾ ਕਿਹ ਤਰੀਕੇ ਦੇ ਨਾਲ ਕਿੰਨੀ ਵਧੀਆ ਟ੍ਰੇਨਿੰਗ ਹੋ ਗਈ ਇਨਾਂ ਚੋਰਾਂ ਦੀ ਕਿਸ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਲੋਕ ਵੀ ਚੋਰਾਂ ਦੇ ਵੱਲੋਂ ਭੰਨ ਦਿੱਤੇ ਗਏ ਆ ਤਾਂ ਦੁਕਾਨ ਦੇ ਵਿੱਚੋਂ ਤਕਰੀਬਨ 2200 ਦੇ ਕਰੀਬ ਜਿਹੜੇ ਆ ਬ੍ਰਾਂਡਡ ਸੂਟ ਜਿਹੜੇ ਹੈਗੇ ਆ ਉਹ ਚੋਰੀ ਕੀਤੇ ਗਏ ਆ ਗੱਲਬਾਤ ਕਰ ਲੈਣੇ ਆ ਮੈਡਮ ਕੀ ਨਾਮ ਹੈ ਰੂਥ ਲੂਟ ਸੀ ਵੀ ਆਂ ਦੂਜੀ ਕਿੰਨੇ ਕੇ ਦੇ ਸੂਟ ਸੀਗੇ ਜਿਹੜੇ ਚੋਰੀ ਹੋਏ ਆ ਔਰ ਕਿਸ ਤਰੀਕੇ ਨਾਲ ਤੁਹਾਨੂੰ ਕਿੱਦਾਂ ਪਤਾ ਲੱਗਿਆ ਔਰ ਕਦੋਂ ਦੀ ਇਹ ਸਾਰੀ ਬਾਤ ਹੈ 250 ਪਲੱਸ ਸੂਟ ਹੈ ਵੀ ਔਰ 130 270 230 ਪੀ ਅਰਾਊਂਡ ਹੋਈ ਹੈ ਔਰ ਸਵੇਰ 6 ਵਜੇ ਪਾਪਾ ਆ ਜਾਂਦੇ ਮੇਰੇ ਫਾਦਰ ਇਨ ਲੋ ਕਰਤਾਰ ਡੈਰੀ ਮਾਰੀ ਡੈਰੀ ਹੈ ਤੋ 6 ਵਜੇ ਆ ਜਾਂਦੇ ਤੋ ਉਹਨਾਂ ਨੇ ਜਦ ਦੇਖਾ ਕਿ ਵੀ ਸ਼ਟਰ ਥੋੜਾ ਸਾ ਵੀ ਉਹਨੇ ਸ਼ੱਕ ਹੋ ਗਿਆ ਵੀ ਐਸੇ ਕੁਝ ਹੋਤਾ ਹੋਇਆ ਹੈ ਉਹਨਾਂ ਨੇ ਜੈਸੀ ਸ਼ਟਰ ਓਪਨ ਕਰਾ ਤੋ ਉਹਨਾਂ ਨੇ ਦੇਖਾ ਵੀ ਰੈਕ ਸਾਰੇ ਖਾਲੀ ਆ ਫਿਰ ਹਮੇ ਇਨਫੋਰਮ ਕੀਤਾ ਫਿਰ ਉਸੇ ਤਰੀਕੇ ਸੇ ਹਮ ਆਏ ਔਰ ਪੁਲਿਸ ਕੋ ਵੀ ਅਸੀਂ ਸਾਥੀ ਇਨਫੋਰਮ ਕਰ ਦਿਆ ਥਾ ਐਫਆਈਰ ਦਰਜ ਕਰਵਾ ਲਈ ਦੀ। ਔਰ ਜਿੰਨੇ ਵੀ ਸਾਰੇ ਵੀਡੀਓਸ ਕਲੈਕਟ ਕਰਕੇ ਅਸੀਂ ਉਹਨੂੰ ਦੇ ਦਈਏ ਵੀ ਚਲੋ ਆਪ ਜੈਸੇ ਅਬ ਸਿਸਟਮ ਹੈ ਉਹ ਵੀ ਕਰੋ। ਹਾਂਜੀ। ਕਿੰਨੇ ਕ ਦਾ ਅਰਾਊਂਡ ਕਿੰਨੇ ਕ ਦਾ ਜਿਹੜਾ ਨੁਕਸਾਨ ਕਰ ਗਿਆ ਕਿੰਨਾ ਕ ਮਤਲਬ ਸੂਟ ਦਾ 250 ਸੀਗੇ ਕਿਉਂਕਿ ਤੁਸੀਂ ਦੱਸਦੇ ਹੋ ਕਿ ਇਹ ਜਿਹੜੇ ਸਾਰੇ ਸੂਟ ਸੀਗੇ ਬ੍ਰਾਂਡ ਸੀ ਵਧੀਆ ਕੁਆਲਿਟੀ ਦੇ ਸੂਟ ਸੀਗੇ ਤਾਂ ਮੰਨ ਲਓ ਵੀ 4-5000 ਦਾ ਵੀ ਇੱਕ ਹੋਇਆ ਤਾਂ 2-250 ਸੂਟ ਗਿਆ ਤੇ ਕਿੰਨਾ ਕ ਨੁਕਸਾਨ ਹੋ ਸਕਦਾ? ਨੁਕਸਾਨ ਮੇਰਾ 9 ਤੋਂ 10 ਲੱਖ ਦਾ ਨੁਕਸਾਨ ਹੋ ਚੁੱਕਾ।

तो खड़ी करके एक गेट ओपन ही थे उनके और फिर एक बंदा था एक बंदा बैठा हुआ था एक बंदा था और वो सारी चीजें करी जा रहा है अपनी सारी चीजें निकाल रहा है तोड़ रहा है कर रहा है सब कुछ करते हैं एक गाड़ी वहां से निकली भी है जैसे उन्होंने देखी कि उसकी रोशनी आ रही है तो उन्होंने क्या करा सारी चीजें फेंक के अंदर बैठ गया पांच मिनट बैठ के फिर दोबारा उसने ओपन करके फिर वो अपना काम करने लग गया फिर उसने भी बहुत हमने डबल डबल लॉक लगाए हुए जैसे अपने वीडियोस में देखी तो उसने भी ओपन करके भी शटर ओपन करके सारे हमारे प्रीमियम आर्टिकल सूट्स लेके गया हैंड वर्क के सूट्स सूट्स बुटीक के, हो के क्योंकि हमारे पे आईडी है तो हम सारे ये हमारे इस पे ज्यादा फोकस रहता है प्रीमियम आर्टिकल्स के ऊपर तो वो सारे प्रीमियम सूट्स मेरे ढाई सौ से प्लस टू टू फिफ्टी से प्लस सूट्स होंगे वो सारे वो ही लेके गए हैं आप देख लो ये सारे कॉटन के सूट्स हैं इनमें इन्होंने कुछ नहीं करा है बस हाँ पता था कि यही बढ़िया सूट है यही लेके जाने हैं यही लेके जाने हैं ये हाँ जी ऐसे तो नहीं लग रहा कि कोई जान पहचान वाला ही हो पूरी तैयारी के साथ आया हो कि यही से सूट उठाने हैं ऐसा तो नहीं लग रहा किसी नहीं की, की पहचान हुई अभी तक भैया मुझे अभी स्टार्ट हुआ है अभी मैंने स्टार्ट किया है चार महीने हुए हैं तो चार महीने में आपके पास न्यू कस्टमर्स आते हैं तो आप ऐसे बिल्कुल नहीं कर सकते कि भी कौन कैसा है कौन कैसा नहीं है देखो बहुत बीच में आए होंगे कस्टमर आपको डाउटफुल लगता है बट आप उस डाउट को क्लियर नहीं कर सकते हाँ कि आप ये हमें किस नजर से आया कई बार ऐसा होता है कि कई बंदे आ रहे हैं वो कहीं खोलना चाहते हैं थोड़े से नॉलेज लेने आ जाते हैं तो इस तरीके से कभी ये नहीं सोचा कि भी चोरी होगी क्योंकि हमारे सिस्टम हमने बहुत लगाए हुए हैं फर्स्ट डे से हमने पहले ये ध्यान रखा है हम पूरा अपना सिक्योर रहेंगे ग्रिल वगैरह लगाई हुई है ऊपर गेट लोहे का लगाया हुआ है यहाँ भी हम डबल डबल लॉक करा के जाते हैं सुबह रात को हम बारह बजे डेली बारह बजे हम जाते हैं अपनी शॉप से क्योंकि हमारी सामने डायरी की शॉप है इस वजह से हम सारे बारह बजे जाते हैं और ऐसा नहीं लगता कि अगर ऐसी चोरियां होती रही तो एक टाइम ऐसा आएगा कि लुधियाना में कोई भी कारोबारी नहीं काम नहीं करेगा यहाँ हाँ जी बहुत मुश्किल ऐसे काम करना देखो क्योंकि एज uh, लेडी मैं भी मैंने सोचा चलो बिजनेस करते हैं कुछ ऐसा करते हैं अगर ऐसे हम काम करेंगे हैं इतना टाइम हम मेहनत लगाते हैं फुल टाइम देते हैं यहाँ पे देखो सुबह नौ बजे आते हैं रात को मैं बारह बजे जाती हूँ तो इसमें बहुत मेहनत लगती है टाइम लगता है इतना कुछ आपका लगता है और ऐसी चोरी के बस आपको इतने इतने नुकसान हो जाएंगे फिर बहुत मुश्किल है बिजनेस करना या काम करना किसी लड़की के लिए या चाहे कोई लड़का भी हो बहुत मुश्किल है ऐसे काम करना

ਔਰ ਆਸ-ਪਾਸ ਦੇ ਦੁਕਾਨਦਾਰ ਵੀ ਇਸ ਚੋਰੀ ਤੋਂ ਲੈ ਕੇ ਜਿਹੜਾ ਕਾਫੀ ਸਹਮੇ ਹੋਏ ਨੇ ਪਰ ਸੋਚਣ ਵਾਲੀ ਗੱਲ ਹੈ ਚੰਦ ਕਦਮਾਂ ਦੇ ਦੂਰ ਐਮਐਲਏ ਸਾਹਿਬ ਦਾ ਦਫ਼ਤਰ ਹੋਵੇ ਔਰ ਇਸ ਤਰੀਕੇ ਦੇ ਨਾਲ ਜਿਹੜੇ ਆ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ